ਜਦੋਂ ਦਿੱਲੀ ਦੇ ਵਿੱਚ ਕੇਜਰੀਵਾਲ ਵਾਲਾ ਮਾਮਲਾ ਆਇਆ ਸੀ, ਤੁਹਾਡੇ ਧਿਆਨ 'ਚ ਹੋਣਾ, ਤਾਂ ਪੰਜਾਬ ਦੇ 92 ਦੇ 92 MLA, MP, ਰਾਜ ਸਭਾ ਆ ਸਾਰੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਨੇ, ਸਾਰੇ ਉੱਥੇ ਦਿੱਲੀ ਨੂੰ ਭੱਜ ਗਏ ਸੀ।
ਹੂੰ ਹੂੰ
ਧਰਨਾ ਲਾ ਰਹੇ ਨੇ ਜੀ, ਕੋਈ ਸੜਕ ਤੇ ਲਿਟ ਰਿਹਾ ਜੀ, ਕੋਈ ਨਾਅਰੇ ਮਾਰ ਰਿਹਾ ਜੀ, ਬੜਾ ਕੁਝ ਕਰਨ ਗਏ ਸੀ। ਮਤਲਬ ਕੇਜਰੀਵਾਲ ਦਾ ਮਸਲਾ ਹੋਵੇ ਤਾਂ ਸਾਰੀ ਸਰਕਾਰ ਦਿੱਲੀ ਝੋਕ ਦਿਆਂਗੇ, ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਰਾਜਪਾਲ ਕੋਲੇ ਜਾਵਾਂਗੇ, ਧਰਾਤਲ ਦੀ ਲੜਾਈ ਨਹੀਂ ਲੜਾਂਗੇ। ਹੁਣ 92 MLA ਦੇ ਪੈਰਾਂ ਨੂੰ ਮਹਿੰਦੀ ਲੱਗੀ ਹੈ ਜੀ। ਮਤਲਬ ਹੁਣ ਉਹ ਇੱਥੇ ਆ ਕੇ ਕਿਉਂ ਨਹੀਂ ਬੈਠੇ ਪਹਿਲੇ ਦਿਨ? ਬਈ ਯੂਨੀਵਰਸਿਟੀ 'ਚ ਵਿਦਿਆਰਥੀ ਪੜ੍ਹਦੇ ਨੇ, ਯੂਨੀਵਰਸਿਟੀ ਪੰਜਾਬ ਦੀ ਹੈ ਤੇ ਫਿਰ ਲੜਾਈ ਪੰਜਾਬ ਨੂੰ ਲੜਨੀ ਚਾਹੀਦੀ ਹੈ।
ਹੂੰ ਹੂੰ
ਤੇ ਪੰਜਾਬ ਨੇ ਆਪਣੇ ਨੁਮਾਇੰਦੇ 117 ਚੁਣੇ ਨੇ MLA ਦੇ ਰੂਪ 'ਚ, ਪੰਜਾਬ ਨੇ ਆਪਣੇ ਨੁਮਾਇੰਦੇ 13 ਚੁਣੇ ਨੇ ਲੋਕ ਸਭਾ ਦੇ ਨੁਮਾਇੰਦਿਆਂ ਦੇ ਤੌਰ ਤੇ, 7 ਰਾਜ ਸਭਾ ਜਾਂਦੇ ਨੇ। ਉਹ ਕੀ ਕਰਨੇ ਆ ਜੀ ਫਿਰ ਜੇ ਉਹ ਲੜਾਈ ਉਹ ਨਹੀਂ ਲੜ ਸਕਦੇ ਲੋਕਾਂ ਦੀ? ਜਿਹੜਾ ਇੱਕ ਹੱਕ ਮਿਲਿਆ ਹੋਇਆ ਸੀ, ਤੁਸੀਂ ਉਹਨੂੰ ਖੋਹ ਕੇ ਉਹਦਾ ਕੇਂਦਰੀਕਰਨ ਕਰਨ ਜਾ ਰਹੇ ਹੋ। ਇਹਦੇ ਉੱਤੇ ਸਮੁੱਚੀਆਂ ਧਿਰਾਂ ਨੂੰ, ਜਦੋਂ ਵੀ ਸੂਬੇ ਦਾ ਕੋਈ ਮਸਲਾ ਆਵੇ ਤਾਂ ਉਹਦੇ ਉੱਤੇ ਸਾਰੀਆਂ ਧਿਰਾਂ ਨੂੰ ਖੜਨਾ ਚਾਹੀਦਾ, ਨਾ ਕਿ ਇੰਤਜ਼ਾਰ ਕਰੀਏ ਕਿ ਜਿਹੜੀਆਂ ਉਹਦੇ ਨਾਲ ਸਿੱਧੇ ਰੂਪ 'ਚ ਜੁੜੀਆਂ ਨੇ ਉਹੀ ਲੜਾਈ ਲੜਨ। ਇਹ ਪੰਜਾਬ ਦੀ ਲੜਾਈ ਹੈ ਔਰ 10 ਨਵੰਬਰ ਨੂੰ ਵੱਡੀ ਕਾਲ ਹੈ ਵਿਦਿਆਰਥੀਆਂ, ਜਿਹੜਾ ਮੋਰਚਾ ਬਣਿਆ ਹੋਇਆ ਯੂਨੀਵਰਸਿਟੀ ਬਚਾਓ ਮੋਰਚਾ, ਉਹਦੇ ਵੱਲੋਂ ਕਿ ਖੁੱਲ੍ਹਾ ਧਰਨਾ ਲਾਵਾਂਗੇ। ਤੇ ਹੋ ਸਕਦਾ ਉਦਣ ਚੰਡੀਗੜ੍ਹ 'ਚ ਐਂਟਰੀ ਬੈਨ ਹੋਵੇ ਬਾਹਰਲਿਆਂ ਦੀ, ਹੋ ਸਕਦਾ ਯੂਨੀਵਰਸਿਟੀ ਦੇ ਗੇਟ ਬੰਦ ਹੋਣ ਬਾਹਰਲਿਆਂ ਦੇ ਜਾਣ ਲਈ, ਹੋ ਸਕਦਾ ਉਸ ਦਿਨ ਕੱਲੀ ਯੂਨੀਵਰਸਿਟੀ ਦੇ ਗੇਟ ਦੇ ਅੰਦਰ ਹੀ ਨਹੀਂ, ਗੇਟ ਦੇ ਬਾਹਰ ਵੀ ਤੇ ਚੰਡੀਗੜ੍ਹ ਦੀਆਂ ਬਰੂਹਾਂ ਦੇ ਉੱਤੇ ਵੀ ਧਰਨੇ ਹੀ ਧਰਨੇ ਨਜ਼ਰ ਆਉਣ, ਇਹ ਵੀ ਹੋ ਸਕਦਾ।